ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਤੁਸੀਂ ਇਹਨਾਂ ਚਾਰ ਗੱਲਾਂ ਦਾ ਧਿਆਨ ਰੱਖ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਕਿਵੇਂ ਬਦਲ ਜਾਵੇਗੀ। ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਹੋਣ ਦੇ ਨਾਲ-ਨਾਲ ਤੁਹਾਡੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਤੁਹਾਡੇ ਤੇ ਤੇ ਤੁਹਾਡੇ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਅੱਜ ਅਸੀਂ ਜਾਣਾਂਗੇ ਜੀ ਉਹਨਾਂ ਗੱਲਾਂ ਦੇ ਬਾਰੇ ਜਿਹੜੀਆਂ ਸਾਨੂੰ ਸੌਣ ਤੋਂ ਪਹਿਲਾਂ ਹਮੇਸ਼ਾ ਹੀ ਹਰ ਰੋਜ਼ ਕਰ ਲੈਣੀਆਂ ਚਾਹੀਦੀਆਂ ਹਨ। ਜੇ ਅਸੀਂ ਇਹ ਗੱਲਾਂ ਨਹੀਂ ਕਰਦੇ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਸੁੱਖ ਆ ਹੀ ਨਹੀਂ ਸਕਦਾ। ਉਹ ਗੱਲਾਂ ਕਿਹੜੀਆਂ ਹਨ, ਆਓ ਜੀ ਉਹਨਾਂ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਕੰਮ ਕੀ ਕਰਨਾ ਹੈ ਤੁਸੀਂ? ਜਿਹੜੀ ਰਾਤ ਦਾ ਪ੍ਰਸ਼ਾਦਾ ਤੁਸੀਂ ਛਕਦੇ ਹਾਂ, ਆਪਾਂ ਭੋਜਨ ਛਕਦੇ ਹਾਂ, ਉਹ ਦਿਨ ਤੇ ਦੁਪਹਿਰ ਦੇ ਨਾਲੋਂ ਘੱਟ ਖਾਣਾ। ਇੱਕ ਡਾਕਟਰ ਸਾਨੂੰ ਬਹੁਤ ਹੀ ਚੰਗੀ ਸਲਾਹ ਦੱਸਦੇ ਹਨ। ਉਸ ਡਾਕਟਰ ਨੇ ਕਿਹਾ ਸੀ ਕਿ ਰੋਗੀਆਂ ਨੂੰ ਇੱਕ ਸੈਮੀਨਾਰ ਦੇ ਵਿੱਚ ਉਸਨੇ ਕਿਹਾ ਕਿ ਜੇ ਬੰਦਾ ਦਿਨ ਦਾ ਖਾਣਾ, ਸਵੇਰ ਦਾ ਖਾਣਾ ਰਾਜੇ ਵਾਂਗ ਖਾਵੇ, ਦੁਪਹਿਰ ਦਾ ਖਾਣਾ ਰਾਣੀ ਵਾਂਗ ਖਾਵੇ ਤੇ ਰਾਤ ਦਾ ਖਾਣਾ ਭਿਖਾਰੀ ਵਾਂਗ ਖਾਵੇ, ਉਹ ਬੰਦਾ ਬਹੁਤ ਉਸ ਨੂੰ ਘੱਟ ਚਾਂਸ ਆ ਕਿ ਉਸ ਬੰਦੇ ਨੂੰ ਰੋਗ ਲੱਗਣਗੇ। ਬਹੁਤ ਘੱਟ ਉਸ ਨੂੰ ਰੋਗ ਲੱਗਣ ਕਾਰਨ ਉਹ ਹਮੇਸ਼ਾ ਤੰਦਰੁਸਤ ਰਹੇਗਾ। ਜਿਹੜਾ ਬੰਦਾ ਇਹ ਕੰਮ ਕਰਨਾ ਸ਼ੁਰੂ ਕਰ ਦੇਵੇਗਾ ਤਾਂ ਤੁਸੀਂ ਸਵੇਰ ਵੇਲੇ ਰੱਜ ਕੇ ਭੋਜਨ ਛਕੋ। ਸਵੇਰ ਦਾ ਜੋ ਭੋਜਨ ਹੈ, ਦੁਪਹਿਰ ਵੇਲੇ ਰਾਣੀ ਹਮੇਸ਼ਾ ਰਾਜੇ ਦੇ ਨਾਲੋਂ ਘੱਟ ਹੀ ਖਾਂਦੀ ਹੈ। ਰਾਜੇ ਤੋਂ ਉਵੇਂ ਤੇ ਰਾਤ ਨੂੰ ਭਿਖਾਰੀ ਦੇ ਵਾਂਗ ਖਾਓ। ਤਾਂ ਪਹਿਲੀ ਗੱਲ ਤੁਸੀਂ ਚੇਤੇ ਰੱਖਣੀ ਹੈ ਜੀ, ਰਾਤ ਦਾ ਭੋਜਨ ਭਿਖਾਰੀ ਵਾਂਗ ਖਾ ਕੇ ਹੀ ਸੌਣਾ ਹੈ, ਭਾਵ ਕਿ ਘੱਟ ਖਾਣਾ ਹੈ। ਜੇ ਆਪਾਂ ਰੱਜ ਕੇ ਸੌਂ ਜਾਈਏ, ਆਪਾਂ ਤੋਂ ਸਵੇਰੇ ਫਿਰ ਉੱਠਿਆ ਵੀ ਨਹੀਂ ਜਾਂਦਾ, ਸੁਸਤੀ ਪੈ ਜਾਂਦੀ ਹੈ। ਫਿਰ ਬੰਦਾ ਨਾਮ ਕਿਵੇਂ ਜਪ ਸਕੇਗਾ, ਪਰਮਾਤਮਾ ਦੀ ਬੰਦਗੀ ਕਿਵੇਂ ਕਰ ਸਕੇਗਾ? ਤੁਸੀਂ ਇਹ ਕੰਮ ਕਰਕੇ ਵੇਖਿਓ, ਰੋਟੀਆਂ ਵੱਧ ਖਾ ਲਓਗੇ ਤਾਂ ਤੁਹਾਡੇ ਕੋਲੋਂ ਸਵੇਰੇ ਕਦੇ ਵੀ ਉੱਠਿਆ ਨਹੀਂ ਜਾਣਾ। ਤੇ ਬਹੁਤ ਹੀ ਮੁਸ਼ਕਿਲ ਦੇ ਨਾਲ ਪਹਿਲਾਂ ਤੁਸੀਂ ਅੱਜ ਦਾ ਇਹ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ। ਅੱਜ ਤੋਂ ਹੀ ਪ੍ਰਣ ਕਰਨਾ ਸ਼ੁਰੂ ਕਰ ਦਿਓ। ਪਹਿਲਾ ਕੰਮ ਤੁਸੀਂ ਅੱਜ ਇਹ ਕਰੋ ਕਿ ਹਲਕਾ ਹੀ ਭੋਜਨ ਅੱਜ ਅਸੀਂ ਛਕਾਂਗੇ। ਰੋਟੀ ਖਾ ਕੇ ਤੁਸੀਂ ਸੱਠ ਸੱਤਰ ਕਦਮ ਤੁਰਨੇ ਹੀ ਹਨ। ਇਹ ਨਹੀਂ ਕਿ ਆਪਾਂ ਰੋਟੀ ਖਾ ਕੇ ਜਲਦੀ ਉੱਥੇ ਹੀ ਸੌਣ ਦੀ ਕਰ ਲੈਣੀ ਹੈ। ਰੋਟੀ ਖਾ ਕੇ ਥੋੜ੍ਹੀ ਦੇਰ ਰਾਤ ਨੂੰ ਤੁਸੀਂ ਸੱਠ ਸੱਤਰ ਕਦਮ ਤੁਰ ਲੈਣੇ ਹਨ। ਇਹ ਵੀ ਤੁਸੀਂ ਚੇਤੇ ਰੱਖਣਾ ਹੈ ਕਿ ਸੱਠ ਕਦਮ ਇੱਕ ਤਾਂ ਅੰਦਾਜ਼ਾ ਇੰਨਾ ਵੀ ਹੈ ਕਿ ਤੁਸੀਂ ਬਹੁਤ ਜ਼ਿਆਦਾ ਵੀ ਨਹੀਂ ਤੁਰਨਾ। ਤੁਸੀਂ ਆਪ ਵੇਖ ਲਓ ਕਿ ਕਿਸ ਤਰ੍ਹਾਂ ਸੱਠ ਕਦਮ ਹੁੰਦੇ ਹਨ, ਤੁਹਾਡੇ ਕਿੰਨੇ ਮੀਟਰ ਬਣ ਜਾਣਗੇ। ਤਾਂ ਆਓ ਅੱਗੇ ਦੀ ਆਪਾਂ ਤੁਹਾਨੂੰ ਗੱਲ ਦੱਸਦੇ ਹਾਂ ਜੀ ਦੂਜੀ ਗੱਲ ਦੇ ਬਾਰੇ। ਦੂਜੀ ਗੱਲ ਤੁਸੀਂ ਸੁਣਨ ਤੋਂ ਪਹਿਲਾਂ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਤੁਸੀਂ ਭੋਜਨ ਪ੍ਰਸ਼ਾਦਾ ਛਕ ਲਿਆ, ਹੁਣ ਤੁਸੀਂ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਹ ਬਚਨ ਹੈ ਕਿ ਸੌਣ ਤੋਂ ਪਹਿਲਾਂ ਜਿਹੜਾ ਬੰਦਾ ਕੀਰਤਨ ਸੋਹਿਲਾ ਸਾਹਿਬ ਦਾ ਪਾਠ ਕਰੂਗਾ, ਉਸ ਨੂੰ ਕਦੇ ਵੀ ਭੈੜੇ ਸੁਪਨੇ ਨਹੀਂ ਆਉਣਗੇ, ਉਸ ਨੂੰ ਡਰਾਵਣੇ ਸੁਪਨੇ ਬਿਲਕੁਲ ਵੀ ਨਹੀਂ ਆਉਣਗੇ। ਬੰਦੇ ਦਾ ਦਿਮਾਗ ਸੁੱਤਾ ਨਹੀਂ ਹੁੰਦਾ। ਭਾਈ ਤੁਸੀਂ ਇਹ ਗਲਤੀ ਕਦੇ ਨਹੀਂ ਕਰਨੀ ਕਿ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਤੁਸੀਂ ਨਾ ਪੜ੍ਹੋ। ਹੋ ਸਕੇ ਤਾਂ ਕੰਠ ਕਰ ਲਓ, ਜੇ ਕੰਠ ਨਹੀਂ ਹੁੰਦੀ ਤਾਂ ਤੁਸੀਂ ਗੁਟਕਾ ਸਾਹਿਬ ਤੋਂ ਦੇਖ ਕੇ ਬੜੇ ਹੀ ਸਹਿਜ ਤੇ ਸ਼ਾਂਤ ਇੱਕ ਮਨ ਇੱਕ ਚਿੱਤ ਹੋ ਕੇ ਤੁਸੀਂ ਇਹ ਬਾਣੀ ਨੂੰ ਪੜ੍ਹ ਲੈਣਾ ਹੈ। ਦੂਜੀ ਗੱਲ ਤੁਸੀਂ ਹੋਰ ਵੀ ਕਰਨੀ ਹੈ ਕਿ ਸੌਣ ਤੋਂ ਪਹਿਲਾਂ ਇਹ ਕੰਮ ਕਰ ਲਓ। ਜਾਪ ਕਰਕੇ ਸੌਂ ਕੇ ਵੇਖੋਗੇ ਤਾਂ ਵੇਖ ਲੈਣਾ ਤੁਹਾਨੂੰ ਨੀਂਦ ਕਿੰਨੀ ਸੁਖਾਲੀ ਆ ਜਾਵੇਗੀ। ਜਾਪ ਕਰਕੇ ਜਿਵੇਂ ਕਿ ਜੈ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਕਰ ਗਾਵੋ ਸੋਹਿਲਾ ਸਿਵਰੋ ਸਿਰਜਣਹਾਰੋ। ਉਸ ਮਾਲਕ ਨੂੰ ਭਾਈ ਚੇਤੇ ਕਰ ਲੈ। ਕੀਰਤਨ ਸੋਹਿਲਾ ਨਾਲੇ ਤਾਂ ਬੰਦੇ ਨੂੰ ਬਾਣੀ ਕੰਠ ਹੋ ਜਾਵੇਗੀ। ਸਿੱਖ ਨੂੰ ਜਿਹੜਾ ਵੀ ਪੜ੍ਹੇਗਾ, ਰੋਜ਼-ਰੋਜ਼ ਪੜ੍ਹੇਗਾ, ਬਾਣੀ ਪੜ੍ਹਨ ਦੇ ਨਾਲ ਉਸ ਨੂੰ ਕੰਠ ਹੋ ਜਾਵੇਗੀ, ਬੁਰੇ ਸੁਪਨੇ ਨਹੀਂ ਆਉਣਗੇ। ਤੁਹਾਨੂੰ ਤੀਜਾ ਹੁਕਮ ਜਿਹੜਾ ਗੁਰੂ ਜੀ ਨੇ ਲਾਇਆ ਹੈ, ਤੀਜਾ ਵੱਡਾ ਫਾਇਦਾ ਤੇ ਦੋ ਵੱਡੀਆਂ ਗੱਲਾਂ ਹੋ ਗਈਆਂ। ਹੁਣ ਆਪਾਂ ਤੀਜੀ ਗੱਲ ਤੁਹਾਨੂੰ ਸਮਝਾਉਂਦੇ ਹਾਂ ਜੀ, ਜਿਹੜਾ ਅਸੀਂ ਕੰਮ ਕਰਨਾ ਹੈ ਕੀਰਤਨ ਸੋਹਿਲਾ ਕਰਕੇ। ਤੀਜੀ ਜਿਹੜੀ ਗੱਲ ਹੈ ਇਹ ਵੀ ਪੱਲੇ ਬੰਨਣ ਵਾਲੀ ਹੈ। ਅਰਦਾਸ ਵੀ ਕਰਨੀ ਚਾਹੀਦੀ ਹੈ ਮਾਲਕ ਦੇ ਅੱਗੇ ਕਿ ਅੱਜ ਦਾ ਦਿਨ ਤੁਸੀਂ ਸਾਨੂੰ ਦਿੱਤਾ, ਜੋ ਮੇਰੀ ਜ਼ਿੰਦਗੀ ਵਿੱਚ ਹੋਇਆ ਬਹੁਤ ਚੰਗਾ ਹੋਇਆ, ਜੋ ਮੇਰੀ ਜ਼ਿੰਦਗੀ ਵਿੱਚ ਅੱਜ ਹੋਇਆ ਉਸੇ ਤਰ੍ਹਾਂ ਹੀ ਮਾਲਕ ਜੀ ਕੱਲ੍ਹ ਨੂੰ ਵੀ ਮੇਰੀ ਜ਼ਿੰਦਗੀ ਐਵੇਂ ਹੀ ਬਖਸ਼ ਦੇਣਾ। ਵਾਹਿਗੁਰੂ ਜੀ ਮੇਰਾ ਦਿਨ ਸੁੱਖਾਂ ਦਾ ਬਤੀਤ ਹੋਇਆ ਹੈ, ਰਾਤ ਵੀ ਸੁੱਖਾਂ ਦੀ ਬਤੀਤ ਕਰਨੀ ਤਾਂ ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਮਾਲਕ ਪ੍ਰਭੂ ਦਾ ਸ਼ੁਕਰਾਨਾ ਕਰ ਸਕਾਂ। ਰਾਤ ਵੇਲੇ ਵੀ ਸ਼ੁਕਰਾਨਾ ਕਰਨਾ ਹੈ ਸੌਣ ਵੇਲੇ, ਤੇ ਜਦ ਤੁਸੀਂ ਸਵੇਰੇ ਉੱਠਦੇ ਹੋ ਉਦੋਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਮਾਲਕ ਜੀ ਰਾਤ ਸੁੱਖਾਂ ਦੀ ਬਤੀਤ ਹੋਈ ਹੈ, ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦਾ ਦਾਤਾ, ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ। ਇਸ ਤਰ੍ਹਾਂ ਸ਼ੁਕਰਾਨਾ ਕਰਦੇ ਹੀ ਰਹਿਣਾ ਹੈ। ਮੇਰੇ ਮਾਲਕ ਦਿਨ ਸੁੱਖਾਂ ਦਾ ਬਤੀਤ ਹੀ ਹੋਵੇ।
ਤੇ ਸੁੱਖਾਂ ਨਾਲ ਹੀ ਬਤੀਤ ਕਰਵਾਇਓ ਤੇ ਅੰਮ੍ਰਿਤ ਵੇਲੇ ਦਾ ਜਾਗਣਾ ਵੀ ਬਖਸ਼ ਦੇਣਾ। ਜੇ ਕਿਤੇ ਕੋਈ ਜਾਗੇ ਤੇ ਨਾਲ ਹੀ ਨਾਲ ਪਰਮਾਤਮਾ ਜੀ ਦੇ ਅੱਗੇ ਇਹ ਅਰਦਾਸ ਵੀ ਕਰਕੇ ਸੌਣੀ ਹੈ ਕਿ ਪਰਮਾਤਮਾ ਜੀ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਮੈਨੂੰ ਬਖਸ਼ੋ ਕਿ ਮੈਂ ਤੁਹਾਡੇ ਕੋਲੋਂ ਕਦੇ ਵੀ ਦੂਰ ਨਾ ਹੋ ਜਾਵਾਂ। ਇਹ ਹੋ ਗਏ ਸਾਧ ਸੰਗਤ ਜੀ ਤਿੰਨ ਕੰਮ। ਹੁਣ ਤੁਹਾਨੂੰ ਦੱਸਦੇ ਹਾਂ ਜੀ ਚੌਥੀ ਗੱਲ ਦੇ ਬਾਰੇ। ਉਹ ਗੱਲ ਵੀ ਬਹੁਤ ਹੀ ਜ਼ਰੂਰੀ ਹੈ ਕਿ ਸੌਣ ਤੋਂ ਪਹਿਲਾਂ ਤੁਸੀਂ ਕਾਗਜ਼ ਦੇ ਉੱਪਰ ਆਪਣੇ ਅਗਲੇ ਦਿਨ ਤੁਸੀਂ ਕੀ ਕਰਨਾ ਹੈ, ਸਵੇਰੇ ਉੱਠ ਕੇ ਤੁਸੀਂ ਕਿਹੜੇ-ਕਿਹੜੇ ਕੰਮ ਕਰਨੇ ਹਨ, ਉਸ ਨੂੰ ਤੁਸੀਂ ਕਾਗਜ਼ ਦੇ ਉੱਪਰ ਲਿਖ ਲੈਣਾ ਹੈ ਤੇ ਉਸ ਨੂੰ ਤੁਸੀਂ ਆਪਣੇ ਸਿਰਹਾਣੇ ਦੇ ਕੋਲ ਰੱਖ ਲੈਣਾ ਹੈ। ਭਾਵ ਕਿ ਤੁਸੀਂ ਕੋਈ ਰੂਟੀਨ ਬਣਾਉਣੀ ਹੈ ਕੰਮ ਕਰਨ ਦੀ ਕਿ ਕੱਲ੍ਹ ਨੂੰ ਜਦ ਮੈਂ ਉੱਠਾਂਗਾ ਤੇ ਸਾਰੇ ਦਿਨ ਵਿੱਚ ਇਹ ਇਹ ਕੰਮ ਇੰਨੇ ਸਮੇਂ ਤੇ ਕਰ ਲੈਣੇ ਹਨ, ਤਾਂ ਵੇਖ ਲੈਣਾ ਕਿ ਤੁਸੀਂ ਉਸ ਲਿਸਟ ਦੇ ਹਿਸਾਬ ਨਾਲ ਆਪਣੇ ਦਿਨ ਦੇ ਸਾਰੇ ਹੀ ਕੰਮ ਕਰ ਲਓਗੇ। ਤੁਹਾਡੇ ਕੋਲੋਂ ਕਦੇ ਵੀ ਕੋਈ ਗਲਤੀ ਨਹੀਂ ਹੋਵੇਗੀ, ਕਦੇ ਵੀ ਕੋਈ ਭੁੱਲ ਨਹੀਂ ਹੋਵੇਗੀ, ਨਾ ਹੀ ਤੁਹਾਡਾ ਕੋਈ ਕੰਮ ਪਿੱਛੇ ਛੁੱਟੇਗਾ ਜਿਸ ਦੇ ਨਾਲ ਤੁਹਾਨੂੰ ਤੀਜੇ ਦਿਨ ਪਛਤਾਵਾ ਹੋ ਸਕੇ ਕਿ ਮੇਰਾ ਉਹ ਕੰਮ ਰਹਿ ਗਿਆ ਜਾਂ ਇਹ ਕੰਮ ਰਹਿ ਗਿਆ। ਤੁਸੀਂ ਇਸ ਨੂੰ ਆਪਣੀ ਜ਼ਿੰਦਗੀ ਦੀ ਇੱਕ ਰੂਟੀਨ ਬਣਾ ਲੈਣਾ ਹੈ, ਕਿਉਂਕਿ ਸਾਧ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਜਦੋਂ ਕੰਮ ਕਰ ਰਹੇ ਹੁੰਦੇ ਹਾਂ, ਸਾਨੂੰ ਅਗਲੇ ਕੰਮ ਦਾ ਚੇਤਾ ਤਾਂ ਹੁੰਦਾ ਹੈ, ਪਰ ਅਚਾਨਕ ਹੀ ਕੋਈ ਐਮਰਜੈਂਸੀ ਹੋ ਜਾਂਦੀ ਹੈ ਤੇ ਕਈ ਕੰਮ ਅਚਨਚੇਤ ਪੈ ਜਾਂਦੇ ਹਨ। ਉਹਨਾਂ ਦੀ ਗੱਲ ਵੱਖਰੀ ਹੈ, ਪਰ ਜਿਹੜੇ ਕੰਮ ਅਸੀਂ ਕਰਨੇ ਹਨ ਸਾਧ ਸੰਗਤ ਜੀ, ਉਹ ਕੰਮ ਸਾਧ ਸੰਗਤ ਜੀ ਉਹ ਇਹ ਕੰਮ ਹੈ ਕਿ ਤੁਸੀਂ ਡਾਇਰੀ ਲਗਾ ਲੈਣੀ ਹੈ। ਇੱਕ ਡਾਇਰੀ ਦੇ ਉੱਪਰ ਰੋਜ਼ਾਨਾ ਹੀ ਰਾਤ ਨੂੰ ਲਿਖ ਲੈਣਾ ਹੈ ਕਿ ਮੈਂ ਆਪਣੇ ਬੱਚਿਆਂ ਦੇ ਨਾਲ, ਮੈਂ ਆਪਣੇ ਪਰਿਵਾਰ ਦੇ ਨਾਲ ਇੰਨਾ ਸਮਾਂ ਬਤੀਤ ਕਰਾਂਗਾ, ਕਿੰਨੇ ਘੰਟੇ ਮੈਂ ਗੁਰਬਾਣੀ ਪੜ੍ਹਾਂਗਾ, ਕਿੰਨੇ ਸਮੇਂ ਤੇ ਮੈਂ ਕਿਹੜਾ ਕੰਮ ਖਤਮ ਕਰਕੇ ਫਿਰ ਮੈਂ ਆਪਣੇ ਪਰਿਵਾਰ ਦੇ ਵਿੱਚ ਸਮਾਂ ਬਿਤਾਵਾਂਗਾ। ਹੁਣ ਤੁਹਾਨੂੰ ਦੱਸਦੇ ਹਾਂ ਜੀ ਇਹਨਾਂ ਚਾਰਾਂ ਹੀ ਕੰਮਾਂ ਦੇ ਬਾਰੇ ਦੁਬਾਰਾ, ਕਿਉਂਕਿ ਕਈ ਵਾਰ ਸਾਡੇ ਦਿਮਾਗ ਵਿੱਚੋਂ ਇਹੋ ਜਿਹੀਆਂ ਚੰਗੀਆਂ ਗੱਲਾਂ ਸਕਿਪ ਹੋ ਜਾਂਦੀਆਂ ਹਨ। ਜੇਕਰ ਅਸੀਂ ਇਹਨਾਂ ਚਾਰਾਂ ਹੀ ਗੱਲਾਂ ਦੇ ਉੱਪਰ ਧਿਆਨ ਰੱਖਾਂਗੇ ਤਾਂ ਵੇਖ ਲੈਣਾ ਕਿ ਸਾਡੇ ਦਿਨ ਬਦਲਣ ਲੱਗਿਆਂ ਦੇਰ ਨਹੀਂ ਲੱਗੇਗੀ। ਅਸੀਂ ਫਿਰ ਦਿਨ ਰਾਤ ਚੌਗਣੀ ਤਰੱਕੀ ਕਰਾਂਗੇ ਤੇ ਸਾਡੇ ਘਰ ਦੇ ਵਿੱਚ ਆ ਜਾਣਗੀਆਂ ਜੀ ਖੁਸ਼ੀਆਂ ਹੀ ਖੁਸ਼ੀਆਂ। ਸਾਧ ਸੰਗਤ ਜੀ, ਪਹਿਲੀ ਗੱਲ ਜਿਹੜੀ ਦੱਸੀ ਸੀ ਕਿ ਰਾਤ ਦਾ ਭੋਜਨ ਹਲਕਾ ਖਾਣਾ, ਸਵੇਰ ਦਾ ਭੋਜਨ ਰਾਜੇ ਵਾਂਗ, ਦੁਪਹਿਰ ਦਾ ਭੋਜਨ ਰਾਣੀ ਵਾਂਗ ਤੇ ਰਾਤ ਦਾ ਭੋਜਨ ਭਿਖਾਰੀ ਵਾਂਗ ਖਾਣਾ ਹੈ, ਭਾਵ ਕਿ ਹਲਕਾ ਖਾਣਾ ਹੈ। ਕਿਉਂਕਿ ਇੱਕ ਮੰਗਤਾ ਭਿਖਾਰੀ ਦੇ ਬਾਅਦ ਇੱਕ ਮੰਗਤੇ ਬਾਰੇ ਭਾਈ ਗੁਰਦਾਸ ਜੀ ਵੀ ਕਹਿੰਦੇ ਹਨ ਕਿ ਥੋੜਾ ਖਾ ਗਏ ਥੋੜਾ ਹੀ ਸੋਵੈ। ਜਿਹੜਾ ਬੰਦਾ ਥੋੜਾ ਖਾਂਦਾ ਹੈ ਉਹ ਥੋੜਾ ਸੌਂਦਾ ਹੈ। ਉਸ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਆਪਣਾ ਕੰਮਕਾਰ ਵੀ ਜਲਦੀ ਹੀ ਨਿਬੇੜ ਲੈਂਦਾ ਹੈ। ਤੇ ਦੂਜਾ ਕੰਮ ਕਿਹੜਾ ਹੈ ਸਾਧ ਸੰਗਤ ਜੀ ਕਿ ਕੀਰਤਨ ਸੋਹਿਲੇ ਦਾ ਪਾਠ ਕਰਕੇ ਹੀ ਸੌਣਾ ਹੈ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਹੈ ਕਿ ਪਰਮਾਤਮਾ ਜੀ ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਓ, ਮੇਰੀ ਸੁੱਖਾਂ ਦਾ ਦਿਨ ਬਤੀਤ ਹੋਇਆ ਹੈ, ਰਾਤ ਵੀ ਸੁੱਖਾਂ ਦੀ ਬਤੀਤ ਹੋਵੇ ਤੇ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਦਿਓ। ਤੇ ਤੀਜਾ ਤੇ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰਕੇ ਸੌਣਾ ਹੈ ਕਿ ਮੇਰੀ ਜ਼ਿੰਦਗੀ ਨੂੰ ਸਵਾਰ ਦਿਓ। ਚੌਥੀ ਚੀਜ਼ ਤੁਹਾਨੂੰ ਜਿਹੜੀ ਦੱਸੀ ਹੈ ਜੀ, ਇੱਕ ਡਾਇਰੀ ਲਗਾ ਲੈਣੀ ਹੈ, ਉਸ ਦੇ ਉੱਪਰ ਆਪਣੇ ਰੋਜ਼ਾਨਾ ਦੇ ਹੀ ਕੰਮ ਲਿਖ ਲੈਣੇ ਹਨ। ਇਸ ਤਰ੍ਹਾਂ ਤੁਹਾਨੂੰ ਸਪਸ਼ਟ ਹੋ ਜਾਵੇਗਾ ਕਿ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਹੈ, ਸਮੇਂ ਸਿਰ ਉੱਠ ਕੇ ਤੁਸੀਂ ਕਿਹੜੇ-ਕਿਹੜੇ ਕੰਮ ਕਰਨੇ ਹਨ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਦਿਮਾਗ ਵਿੱਚ ਹੀ ਅਲਾਰਮ ਲੱਗ ਜਾਵੇਗਾ। ਅਲਾਰਮ ਤੋਂ ਬਿਨਾਂ ਉੱਠਣ ਦੀ ਕੋਸ਼ਿਸ਼ ਕਰਨੀ ਹੈ। ਸੋ ਸਾਧ ਸੰਗਤ ਜੀ, ਵੇਖ ਲੈਣਾ, ਇਸ ਤਰ੍ਹਾਂ ਕਰਨ ਦੇ ਨਾਲ ਨਾਲ ਤੁਹਾਡੀ ਜ਼ਿੰਦਗੀ ਵਿੱਚ ਕਿੰਨੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਇਹ ਜਿਹੜੀਆਂ ਗੱਲਾਂ ਅਸੀਂ ਤੁਹਾਨੂੰ ਦੱਸੀਆਂ ਹਨ ਜੀ, ਜ਼ਿੰਦਗੀ ਦੇ ਵਿੱਚ ਲਾਗੂ ਕਰਕੇ ਵੇਖ ਲੈਣਾ। ਇਹਨਾਂ ਚੀਜ਼ਾਂ ਦੇ ਨਾਲ ਵਾਕਿਆ ਹੀ ਬਹੁਤ ਫਰਕ ਪੈਂਦਾ ਹੈ। ਤੁਸੀਂ ਇਹਨਾਂ ਚੀਜ਼ਾਂ ਨੂੰ ਕਰਨਾ ਸ਼ੁਰੂ ਕਰ ਦਿਓਗੇ, ਤੁਹਾਡੀ ਜ਼ਿੰਦਗੀ ਵਿੱਚ ਆਪੇ ਹੀ ਕਰਮਾਂ ਦੇ ਨਾਲ ਖੁਸ਼ੀਆਂ ਆਉਣ ਲੱਗ ਜਾਣਗੀਆਂ, ਤੁਹਾਡਾ ਚੰਗਾ ਸਮਾਂ ਆਉਣਾ ਸ਼ੁਰੂ ਹੋ ਜਾਵੇਗਾ। ਇਹ ਚੀਜ਼ਾਂ ਸਾਰੀਆਂ ਤੁਸੀਂ ਸੌਣ ਤੋਂ ਪਹਿਲਾਂ ਜ਼ਰੂਰ ਜ਼ਿਕਰ ਕਰ ਲੈਣਾ ਹੈ। ਆਉਣ ਵਾਲੀ ਜ਼ਿੰਦਗੀ ਦੇ ਵਿੱਚ ਚਾਲੀ ਦਿਨਾਂ ਵਿੱਚ ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਵੇਗਾ। ਇੱਕ ਨਹੀਂ, ਚਾਲੀ ਦਿਨਾਂ ਬਾਅਦ ਵੇਖਿਓ ਤੁਹਾਡੀ ਜ਼ਿੰਦਗੀ 'ਚ ਕਿੰਨਾ ਫਰਕ ਪੈਂਦਾ ਹੈ। ਇਸ ਵੀਡੀਓ ਨੂੰ ਤੁਸੀਂ ਬੜੇ ਹੀ ਪ੍ਰੇਮ ਦੇ ਨਾਲ ਸੁਣਿਆ ਹੈ। ਸਾਡੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਹੈ, ਇਸ ਲਈ ਸਾਡੀ ਵੀਡੀਓ ਦੇ ਪ੍ਰਤੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰ ਸਕਦੇ ਹੋ। ਸੋ ਸਾਧ ਸੰਗਤ ਜੀ, ਤੁਸੀਂ ਵੀ ਇਹਨਾਂ ਕੰਮਾਂ ਨੂੰ ਕਰਨਾ ਸ਼ੁਰੂ ਕਰ ਦਿਓ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਤੁਹਾਡੀਆਂ ਇਹਨਾਂ ਆਦਤਾਂ ਨੂੰ ਵੇਖ ਕੇ ਤੁਹਾਨੂੰ ਕੋਈ ਹੋਰ ਵੀ ਫੋਲੋ ਕਰ ਸਕਦਾ ਹੈ, ਜਿਸ ਨਾਲ ਉਸ ਦਾ ਵੀ ਜਨਮ ਸਵਾਰਿਆ ਜਾਵੇਗਾ ਤੇ ਪਰਮਾਤਮਾ ਜੀ ਦੇ ਵੱਲੋਂ ਤੁਹਾਨੂੰ ਅੰਮ੍ਰਿਤ ਵੇਲੇ ਦੀ ਦਾਤ ਪ੍ਰਾਪਤ ਹੋ ਜਾਵੇਗੀ, ਜਿਸ ਦੇ ਨਾਲ ਨਾਲ ਤੁਸੀਂ ਗ੍ਰਹਿਸਥ ਜੀਵਨ ਦੇ ਵਿੱਚ ਨਾਲ ਹੀ ਪਰਮਾਤਮਾ ਦੇ ਲੜ ਵੀ ਲੱਗ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।